ਮੈਨੂੰ ਪੁੱਛ ਕੇ ਵੇਖੋ।
ਕਦੋਂ ਤੋਂ ਜੁੜੇ ਹੋਏ ਹੋ ਸਿੱਧੂ ਨਾਲ?
ਅੱਜ ਵੀ ਜਦੋਂ ਤੋਂ ਵੀਰ ਜੀ ਉਹਨਾਂ ਦੇ ਗਾਣੇ ਦੇਖੇ ਨੇ ਜੀ।
ਕੀ ਕਹੋਗੇ, ਸਿੱਧੂ ਦੇ ਗਾਣੇ ਕਿਵੇਂ ਲੱਗਦੇ ਨੇ? ਕਿਹੜੇ ਸ- ਗਾਣੇ ਵਧੀਆ ਲੱਗਦੇ ਨੇ ਜਿਹੜੇ?
ਸਿੱਧੂ ਮੂਸੇਵਾਲੇ ਦੇ ਵੀਰ ਜੀ ਸਾਰੇ ਗਾਣੇ ਵਧੀਆ ਜੀ, ਕੋਈ ਗਾਣਾ ਮਾੜਾ ਨਹੀਂ ਜੀ। ਸਾਰੇ ਗਾਣਿਆਂ 'ਚ ਸੱਚਾਈ ਹੈ ਜੀ ਉਹਨਾਂ ਦੇ, ਹਰ ਬੱਚੇ ਦੇ ਦਿਲ 'ਚ ਵਸਿਆ।
ਅੱਜ ਵੀ ਗਾਣਾ ਆਇਆ, ਕਿਵੇਂ ਲੱਗਿਆ ਸੁਣਿਆ?
ਬਹੁਤ ਵਧੀਆ ਹੈ ਜੀ। ਅਜੇ ਪੂਰਾ ਗਾਣਾ ਤੇ ਨਹੀਂ ਜੀ ਸੁਣਿਆ, ਪਰ ਉਸ ਮਾਂ ਪਿਓ ਨੂੰ ਪੁੱਛੋ।
ਕੀ ਕਹੋਗੇ, ਪਰਿਵਾਰ ਲਗਾਤਾਰ ਦਰ ਦਰ ਦੀਆਂ ਠੋਕਰਾਂ ਖਾ ਰਿਹਾ ਇਨਸਾਫ ਨੂੰ ਲੈ ਕੇ ਜੀ?
ਵੀਰ ਜੀ, ਇਨਸਾਫ ਤੇ ਮਿਲਣਾ ਚਾਹੀਦਾ, ਜਿਹਦਾ ਐਡਾ ਜਵਾਨ ਗੱਭਰੂ ਪੁੱਤਰ ਦੁਨੀਆ ਤੇ ਚਲਾ ਗਿਆ ਹੋਵੇ। ਉਸ ਮਾਂ ਨੂੰ ਪੁੱਛੋ,
ਕੀ
ਨਾ ਉਹ ਜਿਉਂਦਿਆਂ 'ਚ ਨਾ ਉਹ ਮਰਿਆਂ 'ਚ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੇ ਦੇਖੋ ਜੀ ਵੀਰ ਜੀ, ਇਨਸਾਫ ਮਿਲਣਾ ਚਾਹੀਦਾ ਮਾਂ ਪਿਓ ਨੂੰ।
ਕਿਹੜਾ ਗਾਣਾ ਸਿੱਧੂ ਦਾ ਸਭ ਤੋਂ ਸਹੀ ਵਧੀਆ ਲੱਗਦਾ ਇਸ ਨੂੰ, ਜਿਹੜਾ ਅੱਜ ਤੱਕ ਸੁਣਦੇ ਆਏ ਹੋ?
ਵੀਰ ਜੀ, ਸਾਰੇ ਗਾਣੇ ਵਧੀਆ ਨੇ ਜੀ, ਕੋਈ ਗਾਣਾ ਮਾੜਾ ਨਹੀਂ, ਹਰ ਗਾਣੇ 'ਚ ਸੱਚਾਈ ਦੱਸੀ ਹੈ ਜੀ ਉਹਨੇ।
ਅਹ ਕਦੇ ਸਿੱਧੂ ਨੂੰ ਮਿਲੇ ਹੋ ਜ਼ਿੰਦਗੀ 'ਚ?
ਨਹੀਂ ਵੀਰ ਜੀ ਮਿਲੇ।
ਮਿਲੇ ਨਹੀਂ, ਫਿਰ ਵੀ ਅੱਜ ਇੰਨੇ ਹੰਝੂ ਬਹਾ ਰਹੇ ਹੋ ਸਿੱਧੂ ਲਈ ਜੀ, ਕੀ ਕਾਰਨ?
ਹਾਂਜੀ ਵੀਰ ਜੀ, ਗ- ਗਾਣਾ ਬਹੁਤ ਭਾਵੁਕ ਕਰਦਾ ਹੈ ਸੁਣਨ ਸਾਰ। ਤੇ ਅੱਜ ਅਸੀਂ ਉਹਦੇ ਮਾਤਾ ਪਿਤਾ ਨੂੰ ਮਿਲਣ ਆਏ ਸੀ, ਬਟ ਉਹ ਮਿਲੇ ਨਹੀਂ ਹੈਗੇ। ਤੇ ਬਾਕੀ ਜੋ ਵੀ ਉਹਦਾ ਦੇਖ ਕੇ ਹਨੀ ਟਰੈਕਟਰ, ਜੀਪਾਂ, ਕਾਰਾਂ, ਬੜਾ ਮਨ ਭਾਵੁਕ ਹੁੰਦਾ ਵੀ ਉਹਦੇ ਬਿਨਾਂ ਅੱਜ ਹਵੇਲੀ ਸੁੰਨੀ ਲੱਗਦੀ ਹੈ। ਪਰ ਉਹ ਇਸ ਦੁਨੀਆ 'ਚ ਨਹੀਂ ਹੈਗਾ, ਪਰ ਦਿਲਾਂ ਦੇ ਵਿੱਚ ਹੈਗਾ। ਹਾਂਜੀ ਵੀਰ ਜੀ।
ਸਿੱਧੂ ਨੂੰ ਕਦੀ ਜ਼ਿੰਦਗੀ 'ਚ ਮਿਲੇ ਸੀਗੇ?
ਨਹੀਂ, ਪਹਿਲਾਂ ਕਦੇ ਨਹੀਂ ਮਿਲੇ।
ਫਿਰ ਵੀ ਇੰਨਾ ਦਿਲਾਂ 'ਚ ਕਿਉਂ ਪਿ- ਪਿਆਰ ਨੂੰ?
ਬਸ ਉਹਦੇ ਗਾਣੇ ਨੇ ਜੇ ਉਹ ਕਿਹੜਾ ਸੁਣ ਲੈਂਦਾ, ਹਰ ਇੱਕ ਦੇ ਦਿਲ ਨੂੰ ਖਿੱਚ ਪੈਂਦੀ ਹੈ। ਉਹਦੇ ਗਾਣੇ ਇੰਨੇ ਵਧੀਆ ਹੁੰਦੇ ਸੀਗੇ, ਇਸ ਕਰਕੇ।
ਕੀ ਚੀਜ਼ ਵਧੀਆ ਲੱਗਦੀ ਸੀ? ਗਾਣੇ ਕਿਹੜੇ ਵਧੀਆ ਲੱਗਦੇ ਨੇ, ਵੀ ਕੀ ਚੀਜ਼ ਅਲੱਗ ਲੱਗਦੀ ਹੈ ਦੂਜੇ ਸਿੰਗਰਾਂ ਤੋਂ?
ਵੀਰ ਜੀ, ਬਾਕੀ ਤਾਂ ਉਹਦੇ ਕੋਈ ਗਾਣਾ ਇਹੋ ਜਿਹਾ ਹੈ ਹੀ ਨਹੀਂ ਵੀ ਜਿਹੜਾ ਨਾ ਹੀ ਵਧੀਆ ਹੋਵੇ। ਹਰ ਇੱਕ ਗਾਣੇ ਵਿੱਚ ਉਹਦੀ ਸੱਚਾਈ ਹੁੰਦੀ ਸੀ, ਹਰ ਇੱਕ ਗਾਣਾ ਵਧੀਆ ਲੱਗਦਾ ਸੀ।
ਹੂੰ। ਤੇ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਹੈਗਾ, ਸਰਕਾਰ ਕਹਿੰਦੀ ਇਨਸਾਫ ਮਿਲ ਗਿਆ, ਕਿਵੇਂ ਦੇਖਦੇ ਹੋ?
ਵੀਰ ਜੀ, ਸਰਕਾਰਾਂ ਕਣੀਆਂ ਤਾਂ ਭੁੱਲ ਜਾਓ ਹਨਾ, ਸਰਕਾਰਾਂ ਤਾਂ ਕਦੇ ਵੀ ਕਿਸੇ ਚੰਗੇ ਬੰਦੇ ਦਾ ਕਦੇ ਇਨਸਾਫ ਨਹੀਂ ਦਿੰਦੀ ਹੈਗੀ। ਤੇ ਸਰਕਾਰਾਂ ਤਾਂ ਬਸ ਹੁਣ ਤੇ ਕੋਈ ਉਮੀਦ ਹੀ ਨਹੀਂ ਹੈਗੀ, ਇੰਨਾ ਟਾਈਮ ਹੋ ਗਿਆ, ਇਨਸਾਫ ਦਾ ਕੋਈ ਉਮੀਦ ਨਹੀਂ ਹੈਗੀ ਸਰਕਾਰਾਂ ਤੋਂ ਤਾਂ ਨਾ ਹੀ ਮਿਲੇ।
ਕਿੰਨੀ ਕੁ ਉਡੀਕ ਰਹਿੰਦੀ ਹੈ ਸਿੱਧੂ ਦੇ ਗਾਣੇ ਦੀ ਜਦੋਂ ਵੀ ਆਏਗਾ ਹੁਣ?
ਵੀਰ ਜੀ, ਬਹੁਤ ਰਹਿੰਦੀ ਹੈਗੀ। ਉਹਦੇ ਗਾਣੇ ਤਾਂ ਚੱਲਦੇ ਰਹਿਣਗੇ, ਰਹਿੰਦੀ ਦੁਨੀਆ ਤੱਕ ਹੀ ਚੱਲਦੇ ਰਹਿਣੇ ਆ ਗਾਣੇ।
ਕਦੀ ਪਹਿਲਾਂ ਜ਼ਿੰਦਗੀ 'ਚ ਦੇਖਿਆ ਕੋਈ ਸਿੰਗਰ ਇਦਾਂ ਵੀ ਇੰਨਾ ਹਾਈ?
ਨਾ ਜੀ ਵੀਰ ਜੀ, ਕੋਈ ਵੀ ਨਹੀਂ ਕਦੇ ਨਾ ਹੀ ਹੈਗਾ ਸੀ, ਨਾ ਹੀ ਹੁਣ ਹੋਵੇ।
ਕੋਈ ਸਿੰਗਰ ਨਹੀਂ ਆਊਗਾ ਉਹਦੇ ਵਰਗਾ।
ਗੀਤ ਬਾਈ ਜੀ ਬਹੁਤ ਵਧੀਆ ਆਇਆ, ਲੇਕਿਨ ਪੂਰਾ ਗੀਤ ਸੁਣਿਆ ਨਹੀਂ ਅਸੀਂ। ਵੈਸੇ ਕਿਤੇ ਪ੍ਰੋਗਰਾਮ 'ਚ ਸੀ, ਮਰਗਤ 'ਚ ਗਏ ਹੋਏ ਸੀ, ਤੇ ਹੁਣੇ ਸੁਣਿਆ ਗੀਤ। ਵਧੀਆ ਹੀ ਹੋਊਗਾ, ਉਹਦੇ ਤਕਰੀਬਨ ਹੀ ਗੀਤ ਬਹੁਤ ਵਧੀਆ ਹੁੰਦੇ ਨੇ, ਤੁਹਾਨੂੰ ਪਤਾ ਤਾਂ ਗੀਤ ਕੋਈ ਮਾੜਾ ਹੋਵੇ ਨਹੀਂ।
ਟ੍ਰੈਂਡਿੰਗ ਚੱਲ ਰਿਹਾ ਹੈਗਾ ਕੁਝ ਸਮੇਂ ਬਾਅਦ, ਕਿਵੇਂ ਦੇਖਦੇ ਹੋ?
ਬਹੁਤ ਵਧੀਆ ਸਰ, ਬਹੁਤ ਵਧੀਆ। ਤਕਰੀਬਨ ਹੀ ਟ੍ਰੈਂਡ 'ਚ ਹੁੰਦੇ ਉਹਦੇ ਗਾਣੇ, ਤਾਂ ਕੋਈ ਮਾੜਾ ਹੋਏ ਨਹੀਂ ਹਜੇ ਤੱਕ। ਇਹ ਵੀ ਉਮੀਦ ਕਰਦੇ ਹਾਂ ਪੂਰਾ ਵਧੀਆ ਹੀ ਹੋਊਗਾ।
ਤੇ ਸਿੱਧੂ ਨੂੰ ਕਦੇ ਮਿਲੇ ਹੋ?
ਨਹੀਂ ਸਰ, ਮਿਲੇ ਕਦੇ ਨਹੀਂ, ਵੈਸੇ ਹੀ ਸੁਣਦੇ ਸੀ, ਪਰ ਉਹ ਤਕਰੀਬਨ ਉਹਦੇ ਗਾਣਾ ਸੁਣਦੇ ਇੱਕ ਜੋਸ਼ ਆਉਂਦਾ। ਮੈਂ ਖੁਦ ਆਰਮੀ ਚੋਂ ਰਿਟਾਇਰ ਹਾਂ, ਹੁਣ ਵੀ ਅਸੀਂ ਗੇਮ ਗੂਮ ਕਰਦੇ ਹਾਂ, ਰਨਿੰਗ ਫਨਿੰਗ, ਤਕਰੀਬਨ ਉਹਦੇ ਗਾਣੇ ਸੁਣਦੇ ਹਾਂ, ਅਲੱਗ ਜਿਹੀ ਫੀਲਿੰਗ ਆਉਂਦੀ ਹੈ, ਮਤਲਬ ਜੋਸ਼ ਆਉਂਦਾ, ਫੀਲ ਹੀ ਨਹੀਂ ਹੁੰਦੇ, ਥੱਕਦੇ ਨਹੀਂ ਬੰਦਾ ਇਹ ਮਤਲਬ ਗਾਣਿਆਂ ਦੇ।
ਆਰਮੀ ਜਦੋਂ ਉੱਥੇ ਕੋਈ ਪ੍ਰੈਕਟਿਸ ਜਾਂ ਹੋਰ ਚੱਲਦਾ, ਉੱਥੇ ਗਾਣੇ ਵੱਜਦੇ ਸਿੱਧੂ ਦੇ ਪੂਰੇ?
ਹਾਂਜੀ ਹਾਂਜੀ, ਇਹ ਬਾਈ ਦੇ ਗਾਣੇ ਪੂਰੇ ਚੱਲਦੇ ਆ, ਕੋਈ ਵੀ ਪ੍ਰੋਗਰਾਮ ਹੋਵੇ। ਖਾਸ ਕਰਕੇ ਅਸੀਂ ਖੁਦ ਸਿੱਖ ਰੈਜੀਮੈਂਟ ਚੋਂ ਰਿਟਾਇਰ ਹੋਇਆ ਮੈਂ, ਪੂਰੇ ਗਾਣੇ ਟੌਪ ਤੇ ਆ। ਕੋਈ ਵੀ ਪ੍ਰੋਗਰਾਮ ਆ, ਬਾਈ ਦੇ ਗਾਣੇ ਹਰ ਟਾਈਮ ਚੱਲਦੇ ਆ।
ਕਿਦੋਂ ਤੋਂ ਸਿੱਧੂ ਦੇ ਗਾਣੇ ਸੁਣਦੇ ਹੋ? ਕਿਹੜਾ ਗਾਣਾ ਜਿਹੜਾ ਦਿਲ ਨੂੰ ਸੁਣਦਾ ਗਾ ਅੱਜ ਵੀ?
ਇਹਦਾ ਬਾਈ ਜੀ ਦੋ ਸੌ ਪਚਾਨਵੇਂ ਗਾਣਾ ਬਹੁਤ ਵਧੀਆ ਲੱਗਦਾ ਸੀ। ਉਹਦੇ ਵਿੱਚ ਤਕਰੀਬਨ ਹੀ ਜੋ ਆਮ ਆਪਣੇ ਨਾਲ ਹੁੰਦਾ, ਉਹਦੇ ਵਿੱਚ ਆਪਾਂ ਤਰੱਕੀ ਕਰਦੇ ਆਂ ਵੀ ਕੀ ਅੜਚਣ ਆਉਂਦੀ ਆ, ਕੀ ਪ੍ਰੋਬਲਮ ਆਉਂਦੀ ਆ, ਉਹਦੇ ਵਿੱਚ ਸਾਰਾ ਕੁਝ ਇਹ ਦੱਸਿਆ ਗਿਆ।
ਹੂੰ ਇਨਸਾਫ ਪਰਿਵਾਰ ਕਹਿੰਦਾ ਹਲੇ ਤੱਕ ਮਿਲਿਆ ਨਹੀਂ, ਕਿਵੇਂ ਦੇ?
ਹਾਂਜੀ ਸਰ, ਚਾਹੁੰਦੇ ਹਾਂ ਸਰਕਾਰਾਂ ਨੂੰ ਇਨਸਾਫ ਤਾਂ ਹੋਣਾ ਚਾਹੀਦਾ, ਜ਼ਰੂਰੀ ਆ। ਬਾਕੀ ਫਿਰ ਤੁਹਾਨੂੰ ਪਤਾ ਮਾਂ ਪਿਓ ਦਾ ਬਹੁਤ ਜ਼ਿਆਦਾ ਆ, ਸਾਰੇ ਇਹ ਚਾਹੁੰਦੇ ਇਨਸਾਫ ਹੋਣਾ ਚਾਹੀਦਾ। ਅਸੀਂ ਵੀ ਉਮੀਦ ਕਰਦੇ ਹਾਂ ਸਰਕਾਰ ਨੂੰ ਵੀ ਜੇ ਜਲਦੀ ਜਲਦੀ ਇਨਸਾਫ ਹੋਣਾ ਚਾਹੀਦਾ।
ਤਾਂ ਕੀ ਹੈ, ਜਦੋਂ ਬਾਈ ਦਾ ਗੀਤ ਆਉ- ਆਉਂਦਾ ਹੁੰਦਾ ਜਾਂ ਆਉਣਾ ਹੁੰਦਾ ਹੈ, ਤਾਂ ਤੁਹਾਨੂੰ ਪਤਾ ਹੀ ਹੁੰਦਾ ਵੀ ਪਹਿਲਾਂ ਲੋਕ ਕਿੰਨੇ ਐਡਵਾਂਸ ਲੋਕ ਚੈਨਲ ਨਾਲ ਜੁੜ ਜਾਂਦੇ ਨੇ। ਸੋ ਜਿਵੇਂ ਐਤਕੀ ਗੀਤ ਆਇਆ ਸੀ, ਥੋੜਾ ਸ਼ੋਰ ਸ਼ਰਾਬਾ ਵੀ ਘੱਟ ਸੀਗਾ, ਲੋਕਾਂ ਨੂੰ ਦੱਸਿਆ ਘੱਟ ਗਿਆ, ਪਰ ਫਿਰ ਵੀ ਜਿਹੜਾ ਗੀਤ ਹੈ ਬਾਈ ਨੇ ਉਹ ਮਤਲਬ ਧੱਕ ਪਾਤੀ, ਦੱਸਦਾ ਵੀ ਗੀਤ ਆ ਗਿਆ ਅੱਜ ਚੈਨਲ ਤੇ, ਤਾਂ ਸਾਨੂੰ ਬੜੀ ਖੁਸ਼ੀ ਹੈ। ਥੋੜੇ ਟਾਈਮ ਦੇ ਵਿੱਚ ਹੀ ਟ੍ਰੈਂਡ ਚੱਲ ਗਿਆ ਗੀਤ ਉਹ। ਤਾਂ ਸਾਡੇ ਪਿਆਰ ਕਰਨ ਵਾਲੇ ਸਰੋਤਿਆਂ ਨੂੰ ਅਸੀਂ ਮੁਬਾਰਕਬਾਦ ਦਿੰਦੇ ਹਾਂ। ਇਸੇ ਤਰ੍ਹਾਂ ਗੀਤ ਸੁਣਦੇ ਰਹੋ ਬਾਈ ਦੇ ਤੇ ਐਵੇਂ ਅਪਰੀਸ਼ੀਏਟ ਕਰਦੇ ਰਹੋ ਬਾਈ ਨੂੰ। ਸੋ ਸਾਰਿਆਂ ਨੂੰ ਧੰਨਵਾਦ।
ਕਿੰਨੇ ਕੁ ਗਾਣੇ ਪਏ ਨੇ ਸਿੱਧੂ ਦੇ ਹਲੇ?
ਗੀਤ ਤਾਂ ਤੁਹਾਨੂੰ ਦੱਸੇ ਬਾਪੂ ਵੀ ਤੇ ਬ- ਬਹੁਤਾ ਤਾਂ ਨਹੀਂ ਮੈਨੂੰ ਪਤਾ ਵੀ ਪਏ ਬਹੁਤ ਸਾਰੇ ਨੇ, ਪਰ ਟਾਈਮ ਟੂ ਟਾਈਮ ਆਪਾਂ ਛੱਡਦੇ ਰਵਾਂਗੇ।